ਵੀਰ Deepu Kakowalia, ਬਾਲੀ, ਸ਼ੀਰਾ, ਧਰਮਾ ਤੇ
ਕੈਮਰੇ 'ਚ ਪੂਰੇ ਆਉਂਦੇ ਆ।
ਸਾਰੇ ਜਣੇ ਮੇਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਆ ਜੀ। ਸਾਰੇ ਦੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ ਆ। ਮੇਰਾ ਵੀਰ Deepu Kakowalia ਕੁਝ ਕਹਿਣਾ ਚਾਹ ਰਿਹਾ ਆਪਣੇ ਦਿਲ ਦੇ ਜਜ਼ਬਾਤ ਸੁਣ ਕੇ ਜਰਾ ਬਾਈ ਨੂੰ। ਹਾਂ ਬਈ,
ਬਈ ਧੁੱਪ ਇਧਰੋਂ ਧੁੱਪ ਪੈਂਦੀ ਤਾਂ ਕਰਕੇ ਰੱਖਿਆ।
ਚਲੋ ਇੱਧਰੋਂ ਆ ਜਾਓ।
ਇੱਧਰ ਆ ਜਾਓ, ਇੱਧਰ ਆ ਜਾਓ, ਚੱਲ।
ਤੇਰੇ ਤੋਂ ਪਹਿਲਾਂ ਵੀ ਇੱਕ ਵਾਰ ਕਿਸੇ ਨੇ ਚਾਹਿਆ ਸੀ, ਜੱਟ ਨੇ ਇੱਕ ਗੌਜਸ ਜਿਹੀ ਨੂੰ ਆਪਣੀ ਜਾਨ ਬਣਾਇਆ ਸੀ। ਤੇਰੇ ਤੋਂ ਪਹਿਲਾਂ ਵੀ ਇੱਕ ਵਾਰ ਕਿਸੇ ਨੇ ਚਾਹਿਆ ਸੀ, ਜੱਟ ਨੇ ਇੱਕ ਗੌਜਸ ਜਿਹੀ ਨੂੰ ਆਪਣੀ ਜਾਨ ਬਣਾਇਆ ਸੀ। ਪਿਆਰ ਕਰਕੇ ਤੁਰ ਗਈ ਲੜਕੇ ਕਦੇ ਭੁੱਲ ਪਾਊ ਨਾ, ਉਹ ਵੀ ਤੇਰੇ ਵਰਗੀ ਸੀ, ਉਹ ਵੀ ਏਦਾਂ ਹੀ ਕਹਿੰਦੀ ਸੀ ਮੈਂ ਲਾਉਂਗੀ ਨਿਭਾਉਂਗੀ ਮੈਂ ਛੱਡ ਕੇ ਜਾਊਂ ਨਾ। ਹੋ ਸਕਦਾ ਦੀਪੂ ਨੂੰ ਤੂੰ ਉਹ ਤੋਂ ਵੱਧ ਕੇ ਪਿਆਰ ਕਰੇ, ਪਰ ਕਾਕੋ ਵਾਲੀਆ ਕਿੱਦਾਂ ਹਿੰਮਤ ਦੂਜੀ ਵਾਰ ਕਰੇ। ਹਿੰਮਤ ਕਿੱਦਾਂ ਕਰੇ? ਆਪਾਂ ਹਿੰਮਤਪੁਰੇ ਪਿੰਡ 'ਚ ਖੜੇ ਆ, ਆਪਾਂ ਹਿੰਮਤਪੁਰੇ ਪਿੰਡ 'ਚ ਖੜੇ। ਹੋ ਸਕਦਾ ਦੀਪੂ ਨੂੰ ਤੂੰ ਉਹ ਤੋਂ ਵੱਧ ਕੇ ਪਿਆਰ ਕਰੇ, ਪਰ ਕਾਕੋ ਵਾਲੀਆ ਕਿੱਦਾਂ ਹਿੰਮਤ ਦੂਜੀ ਵਾਰ ਕਰੇ। ਇਹ ਨੀ ਮੈਂ ਕਹਿੰਦਾ ਤੇਰਾ ਦਿਲ ਵੀ ਉਹਦੇ ਵਰਗਾ ਏ, ਇਹ ਨੀ ਮੈਂ ਕਹਿੰਦਾ ਤੇਰਾ ਦਿਲ ਵੀ ਉਹਦੇ ਵਰਗਾ ਏ, ਪਰ ਜਲਿਆ ਦੁੱਧ ਦਾ ਲੱਸੀ ਤੋਂ ਵੀ ਤੌਬਾ ਕਰਦਾ ਏ।
ਚੱਲ ਬਸ ਕਰ ਓਏ।
ਅੱਡ ਕੇ ਬਾਹਾਂ ਨੈਣ ਰਾਹਾਂ ਦੇ ਵਿੱਚ ਵਿਛਾਊਂ ਨਾ।
ਬੰਦ ਕਰੀ, ਉਹ ਪੱਲੇ ਬੰਦ ਕਰੀ, ਬੰਦ।